ਜਿਵੇਂ ਇੱਕ ਭਾਂਡਾ ਡੁਗਡੁਗੀ ਖੜਕਾ ਕੇ ਲੋਕਾਂ 'ਚ ਮੇਲਾ ਲਾਉਣ ਜਾਂਦਾ, ਉਵੇਂ ਭਗਵੰਤ ਮਾਨ ਸਾਹਿਬ ਡੁਗਡੁਗੀ ਖੜਕਾ ਕੇ ਲੋਕਾਂ ਨੂੰ ਭਰਮਾਉਣ 'ਚ ਲੱਗੇ ਹੋਏ ਆ।
ਦਿੱਲੀ ਦੇ ਤਲਵੇ ਚੱਟਣ ਵਾਲਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਗਮੈਨ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਗਮੈਨ ਸੀਐਮ ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਪੈਗਮਾਨ ਸੀਐਮ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕਰ ਰਹੇ ਹਾਂ। ਉਹ ਸੀਐਮ ਜਿਹੜਾ ਪੰਜਾਬ ਦੇ ਖਰਚੇ ਨਾਲ, ਪੰਜਾਬ ਦੀ ਸਿਕਿਉਰਿਟੀ ਨਾਲ, ਪੰਜਾਬ ਦੇ ਹੈਲੀਕਾਪਟਰਾਂ ਨਾਲ ਕਦੀ ਰਾਜਸਥਾਨ, ਕਦੀ ਦਿੱਲੀ, ਕਦੀ ਹਿਮਾਚਲ 'ਚ ਜਾ ਕੇ, ਗੁਜਰਾਤ 'ਚ ਜਾ ਕੇ ਪ੍ਰਚਾਰ ਕਰਦਾ।
ਦਿੱਲੀ ਕਾ ਦਲਾਲ ਕੌਣ ਹੈ? ਸੀਐਮ ਕੌਣ ਹੈ?
ਨੇ ਬਹੁਤ ਹੀ ਭੱਦੀ ਸ਼ਬਦ ਦੀ ਅਮਿਤ ਸ਼ਾਹ ਸਾਹਿਬ ਬਾਰੇ ਬੋਲੀ ਆ, ਉਸ ਦੇ ਰੋਸ ਵਜੋਂ ਅੱਜ ਅਸੀਂ ਇਹਦਾ ਪੁਤਲਾ ਸਾੜਿਆ। ਅਸੀਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਵਾਅਦੇ ਕੀਤੇ ਸੀ ਅਸੀਂ ਭੈਣਾਂ ਨੂੰ 1000 ਰੁਪਿਆ ਖਾਤੇ 'ਚ ਪਾਵਾਂਗੇ, ਰੰਗਲਾ ਪੰਜਾਬ ਬਣਾਵਾਂਗੇ, ਨੌਜਵਾਨਾਂ ਨੂੰ ਨੌਕਰੀ ਦੇਵਾਂਗੇ। 3.5 ਸਾਲ ਦੇ ਕਰੀਬ ਇਹਨਾਂ ਦੀ ਸਰਕਾਰ ਨੂੰ ਹੋ ਗਿਆ, ਨਾ ਤਾਂ ਕੋਈ ਵਪਾਰੀ ਸੇਫ ਆ, ਨਾ ਕੋਈ ਭੈਣ ਦੇ ਖਾਤੇ 'ਚ 1000 ਰੁਪਿਆ ਆਇਆ। ਸਿਰਫ ਇੱਕ ਡਰਾਮੇ ਦੀ ਰਾਜਨੀਤੀ ਭਗਵੰਤ ਮਾਨ ਨੇ ਕੀਤੀ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਨੂੰ ਡੋਬਣਾ ਸੀਐਮ ਮੁਰਦਾਬਾਦ।
ਅੱਜ ਪੂਰੇ ਪੰਜਾਬ ਵਿੱਚ ਸਾਡੇ ਮਾਨਯੋਗ ਪ੍ਰਧਾਨ ਸੁਨੀਲ ਜਾਖੜ ਜੀ, ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ faridkot ਵੱਲੋਂ ਪੰਜਾਬ ਦੇ ਪੈਗਮਾਨ ਸੀਐਮ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕਰ ਰਹੇ ਹਾਂ। ਉਹ ਸੀਐਮ ਜਿਹੜਾ ਪੰਜਾਬ ਦੇ ਖਰਚੇ ਨਾਲ, ਪੰਜਾਬ ਦੀ ਸਿਕਿਉਰਿਟੀ ਨਾਲ, ਪੰਜਾਬ ਦੇ ਹੈਲੀਕਾਪਟਰਾਂ ਨਾਲ ਕਦੀ ਰਾਜਸਥਾਨ, ਕਦੀ ਦਿੱਲੀ, ਕਦੀ ਹਿਮਾਚਲ 'ਚ ਜਾ ਕੇ, ਗੁਜਰਾਤ 'ਚ ਜਾ ਕੇ ਪ੍ਰਚਾਰ ਕਰਦਾ, ਤੇ ਜਿਹੜਾ ਮਾਨਯੋਗ ਮੋਦੀ ਸਾਹਿਬ ਜੋ ਦੇਸ਼ ਨੂੰ ਅੱਗੇ ਲਿਜਾ ਰਹੇ, ਅੱਜ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਨਾਂ ਹੈ, ਤੇ ਉਹਨਾਂ ਤੇ ਟਿੱਪਣੀ ਕਰਦਾ। ਮਾਨਯੋਗ ਅਮਿਤ ਸ਼ਾਹ ਸਾਹਿਬ ਜਿਨ੍ਹਾਂ ਦੇ ਰਹਿਨੁਮਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣੀ, ਉਹਨਾਂ ਤੇ ਸਵਾਲ ਚੱਕਦਾ। ਮੈਂ ਭਗਵੰਤ ਮਾਨ ਸਾਹਿਬ ਤੋਂ
ਸਵਾਲ ਸੀ ਜਨਤਾ ਜਾਣਦਾ।
ਇਹਨਾਂ ਨੇ ਬਹੁਤ ਹੀ ਭੱਦੀ ਸ਼ਬਦ ਦੀ ਅਮਿਤ ਸ਼ਾਹ ਸਾਹਿਬ ਬਾਰੇ ਬੋਲੀ ਆ, ਉਸ ਦੇ ਰੋਸ ਵਜੋਂ ਅੱਜ ਅਸੀਂ ਇਹਦਾ ਪੁਤਲਾ ਸਾੜਿਆ। ਅਸੀਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਵਾਅਦੇ ਕੀਤੇ ਸੀ ਅਸੀਂ ਭੈਣਾਂ ਨੂੰ 1000 ਰੁਪਿਆ ਖਾਤੇ 'ਚ ਪਾਵਾਂਗੇ, ਰੰਗਲਾ ਪੰਜਾਬ ਬਣਾਵਾਂਗੇ, ਨੌਜਵਾਨਾਂ ਨੂੰ ਨੌਕਰੀ ਦੇਵਾਂਗੇ, ਗੈਂਗਸਟਰਵਾਦ ਖਤਮ ਕਰਾਂਗੇ, ਹਰ ਇੱਕ ਵਪਾਰੀ, ਹਰ ਇੱਕ ਦੀ ਜਾਨ ਦੀ ਰਾਖੀ ਕਰਾਂਗੇ। ਅਫਸੋਸ 2.5 ਸਾਲ, 3.5 ਸਾਲ ਦੇ ਕਰੀਬ ਇਹਨਾਂ ਦੀ ਸਰਕਾਰ ਨੂੰ ਹੋ ਗਿਆ, ਨਾ ਤਾਂ ਕੋਈ ਵਪਾਰੀ ਸੇਫ ਆ, ਨਾ ਕੋਈ ਭੈਣ ਦੇ ਖਾਤੇ 'ਚ 1000 ਰੁਪਿਆ ਆਇਆ, ਨਾ ਕੋਈ ਦੁਕਾਨਦਾਰ, ਨਾ ਕੋਈ ਆਮ ਜਨਤਾ ਉਹ ਸੇਫ ਆ, ਨਾ ਹੀ ਉਹਨਾਂ ਨੂੰ ਸਹੂਲਤਾਂ ਮਿਲੀਆਂ। ਸਿਰਫ ਇੱਕ ਡਰਾਮੇ ਦੀ ਰਾਜਨੀਤੀ ਭਗਵੰਤ ਮਾਨ ਨੇ ਕੀਤੀ ਆ। ਜਿਵੇਂ ਇੱਕ ਭਾਂਡਾ ਡੁਗਡੁਗੀ ਖੜਕਾ ਕੇ ਲੋਕਾਂ 'ਚ ਮੇਲਾ ਲਾਉਣ ਜਾਂਦਾ, ਉਵੇਂ ਭਗਵੰਤ ਮਾਨ ਸਾਹਿਬ ਡੁਗਡੁਗੀ ਖੜਕਾ ਕੇ ਲੋਕਾਂ ਨੂੰ ਭਰਮਾਉਣ 'ਚ ਲੱਗੇ ਹੋਏ ਆ।
ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ।
ਅੱਜ ਪੁਤਲਾ ਸਾੜ ਕੇ ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ ਦੇ ਨਾਅਰੇ ਲਾਏ ਗਏ ਆ। ਉਹ ਭਗਵੰਤ ਮਾਨ ਜੋ ਦਿੱਲੀ ਤੋਂ ਸਰਕਾਰ ਚਲਾ ਰਿਹਾ, ਦਿੱਲੀ ਦੇ ਥੱਲੇ ਲੱਗਿਆ ਹੋਇਆ, ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ, ਪੰਜਾਬ ਪੰਜਾਬੀਆਂ ਦਾ, ਇਸ ਤਰ੍ਹਾਂ ਦੇ ਵਾਅਦੇ ਕਰਨ ਵਾਲਾ, ਦਾਅਵੇ ਕਰਨ ਵਾਲਾ ਅੱਜ ਦਿੱਲੀ ਦੀ ਜਿਹੜੀ ਸਰਕਾਰ ਆ ਕੇਜਰੀਵਾਲ ਸਾਹਿਬ ਦੀ ਰਹੀ ਆ ਪਹਿਲੋਂ, ਉਹਨਾਂ ਦੇ ਥੱਲੇ ਲੱਗ ਕੇ ਅੱਜ ਸਰਕਾਰ ਚਲਾ ਰਿਹਾ।
ਇਹ ਪੁਤਲਾ ਕਿਉਂ ਸਾੜਿਆ ਗਿਆ, ਉਹਦੇ ਬਾਰੇ ਦੱਸ ਦਿਓ।
ਇਹ ਮਾਨ ਸਾਹਿਬ ਨਹੀਂ ਇਸ ਮਾਮਲੇ ਤੇ ਮਾਫੀ ਮੰਗਦੇ ਆ, ਕੁਝ ਨਹੀਂ ਹੁੰਦਾ ਫਿਰ ਅਗਲਾ।
ਸਾਨੂੰ ਜੋ ਸਾਡੀ ਸਟੇਟ ਦੀ ਲੀਡਰਸ਼ਿਪ ਕਰੂਗੀ ਹੁਕਮ, ਅਸੀਂ ਉਵੇਂ ਚੱਲਦੇ ਰਵਾਂਗੇ। ਅੱਜ ਸਾਡੀ ਲੀਡਰਸ਼ਿਪ ਦਾ ਹੁਕਮ ਸੀ ਇਹਦੇ ਪੁਤਲੇ ਸਾੜਨੇ ਆ। ਜੇ ਸਾਡੀ ਲੀਡਰਸ਼ਿਪ ਦਾ ਜੋ ਫੈਸਲਾ ਹੋਊਗਾ, ਅਸੀਂ ਇਹਦਾ ਘਿਰਾਓ ਵੀ ਕਰਾਂਗੇ, ਇਹਨਾਂ ਦੇ ਐਮਐਲਏ ਦਾ ਵੀ ਘਿਰਾਓ ਕਰਾਂਗੇ, ਜੋ ਸਾਡੀ ਪਾਰਟੀ ਫੈਸਲਾ ਲਊ।